ਬ੍ਰਾਹਮਣ ਹੈ ਸੰਗ ਉਧਰਣ।
ਹਜ਼ੂਰ ਇਹ ਜਿਹੜੇ ਬ੍ਰਾਹਮਣ ਨੇ ਇਹਨਾਂ ਦੇ ਨਾਲ ਮਿਲ ਕੇ ਵੀ ਉਧਰ ਸਕੀਦਾ ਹੈ। ਹਜ਼ੂਰ ਕਹਿੰਦੇ ਹਾਂ ਭਾਈ ਕੋਈ ਬ੍ਰਾਹਮਣ ਹੋਵੇ, ਖੱਤਰੀ ਹੋਵੇ, ਵੈਸ ਹੋਵੇ, ਸ਼ੂਦਰ ਹੋਵੇ, ਉਹਨਾਂ ਦੀ ਸੰਗਤ ਕਰਕੇ ਉਧਾਰ ਹੋ ਸਕਦਾ ਹੈ, ਬਸ਼ਰਤੇ ਕਿ ਉਹ ਸਿਮਰਨ ਭਜਨ 'ਚ ਜੁੜੇ ਹੋਣ, ਉਹਨਾਂ ਦਾ ਜੀਵਨ ਉੱਚਾ ਹੋਵੇ। ਹਜ਼ੂਰ ਕਹਿੰਦੇ ਸਾਡੇ ਘਰ ਵਿੱਚ ਕੋਈ ਜਾਤੀਵਾਦ ਨਹੀਂ, ਵਰਨਵਾਦ ਨਹੀਂ। ਸੋ ਸਾਡੇ ਘਰ ਵਿੱਚ ਇਹ ਖੱਤਰੀ ਬ੍ਰਾਹਮਣ ਸੂਦ ਵੈਸ ਹੋਣਾ ਊਚ ਨੀਚ ਦਾ ਭੇਦ ਨਹੀਂ। ਸਾਡੀ ਨਿਗਾਹ ਵਿੱਚ ਸਾਰੇ ਇੱਕੋ ਜਿਹੇ ਨੇ। ਜੇ ਬ੍ਰਾਹਮਣ ਦਾ ਪੁੱਤਰ ਹੋ ਕੇ ਜੁੱਤੀਆਂ ਗੰਢੇਗਾ ਤਾਂ ਉਹਨੂੰ ਮੋਚੀ ਕਹਿਣਾ ਸਾਰਿਆਂ ਨੇ, ਤੇ ਜੇ ਜਿਹਨੂੰ ਤੁਸੀਂ ਸ਼ੂਦਰ ਕਹਿੰਦੇ ਜੇ, ਜੋ ਭਾਵ ਭਗਤੀ ਕਰ ਲਵੇਗਾ ਤਾਂ ਸਭ ਤੋਂ ਉੱਤਮ ਬਣ ਜਾਣਾ ਉਹਨੇ। ਗੁਰੂ ਘਰ ਦੇ ਵਿੱਚ ਤਾਂ ਜਿਹੋ ਜਿਹੇ ਜੀਵਨ ਹੈ, ਜਿਹੋ ਜਿਹੇ ਕਰਮ ਨੇ, ਉਸ ਅਨੁਸਾਰ ਉੱਚਾ ਨੀਵਾਂ ਕੋਈ ਹੋ ਸਕਦਾ ਹੈ। ਸੋ ਗੁਰੂ ਘਰ ਦੇ ਵਿੱਚ ਕੋਈ ਵਰਨ, ਕੋਈ ਆਸ਼ਰਮ, ਕੋਈ ਜਾਤੀ ਭੇਦ, ਕੋਈ ਵਿਤਕਰਾ ਇਸ ਪ੍ਰਕਾਰ ਦਾ ਨਹੀਂ। ਸਤਿਗੁਰੂ ਜੀ ਨੇ ਇਹ ਸਾਰੇ ਵਿਤਕਰੇ ਦੂਰ ਕੀਤੇ ਦਸਮ ਸਰੂਪ ਦੇ ਵਿੱਚ ਹੀ। ਪੰਜਵੇਂ ਪਹਿਲੇ ਸਰੂਪ ਤੋਂ ਲੈ ਕੇ ਦੂਰ ਕਰ ਦਿੱਤੇ ਹੈ। ਭਾਈ ਲਾਲੋ ਦੇ ਘਰ ਹੀ ਪਹਿਲਾਂ ਪਹੁੰਚੇ ਨੇ। ਫਿਰ ਇਸੇ ਤਰ੍ਹਾਂ ਲੰਗਰ ਸਾਂਝਾ ਕਰ ਦਿੱਤਾ ਹੈ। ਕੋਈ ਇਹ ਫਰਕ ਨਹੀਂ ਕਿ ਦੂਜਾ ਪੰਗਤ ਵਿੱਚ ਬੈਠੇ ਤੀਜੇ ਨੂੰ ਪਰੇ ਧੱਕੇ ਮਾਰ ਕੇ ਕੱਢ ਦਿਓ, ਬਿਲਕੁਲ ਨਹੀਂ। ਇਸੇ ਤਰ੍ਹਾਂ ਇੱਕੋ ਹੀ ਸਰੋਵਰ ਬਣਾਇਆ, ਉਹਦੇ ਸਾਰੇ ਹੀ ਇਸ਼ਨਾਨ ਕਰੋ, ਇਹ ਨਹੀਂ ਕਿ ਸਰੋਵਰ ਭਿੱਟਿਆ ਜਾਵੇਗਾ। ਇੱਕੋ ਹੀ ਬਾਣੀ ਪੜ੍ਹਨ ਵਾਸਤੇ ਸਾਰਿਆਂ ਨੂੰ ਦੇ ਦਿੱਤੀ। ਗੁਰਦੁਆਰੇ ਸਾਹਿਬ ਵਿੱਚ ਰੁਕਾਵਟ ਹੀ ਕਦੇ ਕਿਸੇ ਨੂੰ ਨਹੀਂ ਕਦੇ ਸੁਣੀ ਹੋਣੀ। ਇਸ ਵਾਸਤੇ ਸਭੇ ਸਾਂਝੀ ਵਾਲ ਸਦਾਏ ਕੋਈ ਨਾ ਦਿੱਤਾ ਮਹਾਰਾਜ। ਦਸਵੇਂ ਸਰੂਪ ਦੇ ਵਿੱਚ ਖੰਡੇ ਦਾ ਅੰਮ੍ਰਿਤ ਛਕਾ ਕੇ ਨਾਈ ਛੀਂਬੇ ਜੱਟ ਘਿਓਰ, ਸੋ ਇਹ ਸਭ ਜਿਹੜਾ ਸੀ ਊਚ ਨੀਚ ਦਾ ਭੇਦ ਵੇਖ ਕੇ ਸਭ ਨੂੰ ਆਪਣਾ ਖਾਲਸਾ ਬਣਾਇਆ। ਇਸ ਵਾਸਤੇ ਕੇਵਲ ਬ੍ਰਾਹਮਣਾਂ ਦੇ ਨਾਲ ਕੋਈ ਨਫ਼ਰਤ ਨਹੀਂ। ਹਜ਼ੂਰ ਕਹਿੰਦੇ ਨੇ ਬ੍ਰਾਹਮਣਾਂ ਦੇ ਘਰ ਵਿੱਚ ਵੀ ਜੇ ਕੋਈ ਜੰਮਿਆ ਉਹਦੀ ਸੰਗਤ ਕਰਕੇ ਵੀ ਉਧਾਰ ਹੋ ਸਕਦਾ, ਪਰ ਸ਼ਰਤ ਕੀ?
ਬ੍ਰਹਮ ਕਰਮ ਜੇ ਪੂਰਨ ਹੈ,
ਪਰ ਜੇ ਉਹ ਬ੍ਰਾਹਮਣਾਂ ਵਾਲੇ ਕਰਮਾਂ ਵਿੱਚ ਪੂਰਨ, ਸੋ ਪੰਡਤ ਕੌਣ ਹੁੰਦਾ? ਸੋ ਪੰਡਤ ਜੋ ਤਿਹਾਂ ਗੁਣਾਂ ਕੀ ਪੰਡ ਪੁਕਾਰ, ਬ੍ਰਹਮ ਬਿੰਦਾ ਤਿਸ ਦਾ ਬ੍ਰਹਮ ਮਾਤਰ ਹੈ। ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਨੂੰ ਜਾਣ ਲਵੇ, ਤੇ ਜਿਹੜਾ ਵਾਹਿਗੁਰੂ ਨੂੰ ਜਾਣਿਆ ਹੀ ਨਹੀਂ ਜਿਹਨੇ, ਜਿਹੜਾ ਅਗਿਆਨੀ, ਉਹ ਕਾਹਦਾ ਬ੍ਰਾਹਮਣ ਹੈ? ਉਹ ਕੋਈ ਬ੍ਰਾਹਮਣ ਨਹੀਂ। ਸੋ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜੇ ਬ੍ਰਹਮ ਵਾਹਿਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਵਾਲੇ ਕਰਮਾਂ ਵਿੱਚ ਉਹ ਪੂਰਨ ਬ੍ਰਹਮ ਗਿਆਨੀ ਬਣਿਆ ਹੋਇਆ ਹੈ, ਤਾਂ ਉਸ ਬ੍ਰਹਮ ਗਿਆਨੀ ਬ੍ਰਾਹਮਣ ਦੀ ਸੰਗਤ ਕਰਕੇ ਵੀ ਉਧਾਰ ਹੋ ਸਕਦਾ ਹੈ।
ਆਤਮ ਰਤਨ ਸੰਸਾਰ ਗਹੰ,
ਪਰ ਜੇ ਬ੍ਰਾਹਮਣ ਹੋ ਕੇ ਉਸ ਦਾ ਆਤਮ ਮਨ ਜਿਹੜਾ ਹੈ ਉਹ ਰਤਨ ਰੰਗਿਆ ਹੋਵੇ ਵਿਸ਼ੇ ਵਿਕਾਰਾਂ ਵਿੱਚ, ਤੇ ਸੰਸਾਰ ਦੇ ਨਾਲ ਉਹਦੀ ਹੋਵੇ ਪਕੜ, ਕਹੂੰ ਪਕੜ ਹੋਵੇ ਬੜੀ ਭਾਰੀ।
ਤੇ ਨਰ ਨਾਨਕ ਨਿਹਫਲ ਹੈ।
ਹਜ਼ੂਰ ਕਹਿੰਦੇ ਉਹ ਜਿਹੜੇ ਮਨੁੱਖ ਨੇ ਵਿਅਰਥ ਉਹਨਾਂ ਦਾ ਜੀਵਨ, ਭਾਵੇਂ ਬ੍ਰਾਹਮਣ ਹੈ, ਭਾਵੇਂ ਖੱਤਰੀ ਹੈ, ਭਾਵੇਂ ਵੈਸ਼ ਹੈ, ਭਾਵੇਂ ਸ਼ੂਦਰ ਹੈ, ਜਿਸ ਦਾ ਆਤਮ ਮਨ ਹੀ ਰੰਗਿਆ ਹੋਇਆ ਵਿਸ਼ੇ ਵਿਕਾਰਾਂ ਵਿੱਚ ਤੇ ਸੰਸਾਰ ਦੇ ਪਦਾਰਥਾਂ ਨਾਲ ਪਕੜ ਹੈ ਜਿਸ ਦੀ, ਉਹਦਾ ਜੀਵਨ ਵਿਅਰਥ ਹੈ। ਸੋ ਚਾਹੀਦਾ ਕਿ ਆਤਮ ਰਤਨ ਸੰਸਾਰ ਨਹੀਂ।
ਸੋ ਇਸ ਪ੍ਰਕਾਰ ਆਤਮ ਆਪਣੇ ਮਨ ਨੂੰ ਰੰਗ ਲਵੇ ਜਿਹੜਾ ਪਰਮੇਸ਼ਰ ਦੇ ਸਿਮਰਨ ਭਜਨ ਦੇ ਵਿੱਚ। ਸੋ ਜੇ ਸੰਸਾਰ ਦੀ ਜਿਹੜੀ ਸਾਨੂੰ ਪਕੜ ਹੈ ਨਾ, ਨਿਹਫਲ ਹੈ, ਇਹਨੂੰ ਨਿਫਲ ਕਰ ਦੇਵੇ, ਤਿਆਗ ਦੇਵੇ। ਤੇ ਨਰ ਨਾਨਕ, ਉਹ ਜਿਹੜੇ ਮਨੁੱਖ ਨੇ ਨਾ, ਉਹ ਸੂਰਮੇ ਹਨ। ਸੋ ਐਸੇ ਬ੍ਰਹਮ ਗਿਆਨੀਆਂ ਦੀ ਸੰਗਤ ਕਰਕੇ ਪਾਰ ਉਤਾਰਾ ਹੋ ਸਕਦਾ ਹੈ। ਵਿਸ਼ੇ ਵਿਕਾਰਾਂ ਵਿੱਚ ਰੰਗੇ ਹੋਏ ਮਨ ਵਾਲਾ, ਸੰਸਾਰ ਦੀ ਪਕੜ ਵਾਲੇ ਦਾ ਜੀਵਨ ਵਿਅਰਥ ਹੈ, ਉਹਦੇ ਮਗਰ ਅਸੀਂ ਨਹੀਂ ਕਦੇ ਵੀ ਲੱਗਣਾ। ਇਸੇ ਤਰ੍ਹਾਂ ਜਿਹੜਾ ਆਪਣੇ ਸਰੀਰ ਦੀ ਪਕੜ ਵਿੱਚ ਹੀ ਲੱਗਾ ਹੋਇਆ ਹੈ, ਸੰਤੋਂ ਕੀ ਸੰਤ ਕੱਪੜੀ ਦਿੱਤੇ ਸਨੇ ਸਦਾ, ਮੈਂ ਹੀ ਰੱਬ ਹੈ, ਮੈਂ ਹੀ ਸਾਰੇ ਦੇ ਉਧਾਰ ਕਰਨ ਵਾਲਾ ਹੈ। ਜਿਹੜਾ ਆਪਣੀ ਦੇਹ ਨੂੰ ਸਰੀਰ ਦੀ ਪਕੜ ਹੈ ਜਿਹਨੂੰ, ਜਿਹੜਾ ਉਸ ਦੇਹ ਧਾਰੀ ਦੇ ਮਗਰ ਲੱਗੇਗਾ, ਉਹਦਾ ਉਧਾਰ ਨਹੀਂ ਹੋਣਾ, ਉਹਦੀ ਨਹੀਂ ਕਲਿਆਣ ਕਦੇ ਵੀ ਹੋਵੇਗੀ।